ਪੰਜਾਬ ਸਰਕਾਰ ਦਾ ਕ੍ਰਾਂਤੀਕਾਰੀ ਉਪਰਾਲਾ ਈਜ਼ੀ ਰਜਿਸਟਰੀ ਹੁਣ ਪ੍ਰਾਪਰਟੀ ਰਜਿਸਟ੍ਰੇਸ਼ਨ ਨੂੰ ਆਸਾਨ ਕਰ ਰਿਹਾ ਹੈ। ਇਸ ਉਪਰਾਲੇ ਨਾਲ ਜ਼ਮੀਨ ਰਜਿਸਟ੍ਰੇਸ਼ਨ ਪ੍ਰਕਿਰਿਆ ਤੇਜ਼ ਅਤੇ ਪਾਰਦਰਸ਼ੀ ਹੋ ਗਈ ਹੈ। ਪੰਜਾਬ ਦੇ ਲੋਕਾਂ ਨੂੰ ਹੁਣ ਦਫ਼ਤਰਾਂ ਦੇ ਵਿੱਚ ਖੱਜਲ ਖੁਆਰ ਨਹੀਂ ਹੋਣਾ ਪੈਂਦਾ, ਨਾਲ ਹੀ ਏਜੰਟਾਂ ਦੀ ਵਾਧੂ ਲੋੜ ਵੀ ਖਤਮ ਹੋ ਗਈ ਹੈ।
ਆਨਲਾਈਨ ਸਿਸਟਮ ਹੈ ਜੀ, ਟਾਈਮ ਬਹੁਤ ਜ਼ਿਆਦਾ ਬਚਿਆ ਜੀ। ਪੇਪਰ ਪਹਿਲਾਂ ਤਹਿਸੀਲਦਾਰ ਸਾਹਿਬ ਨੂੰ ਮਿਲੇ ਨੇ, ਇਹ ਚੈੱਕ ਹੋ ਗਏ ਹੋਏ ਸੀ, ਆ ਕੇ ਅਸੀਂ ਸਿੱਧੀ ਸਿਰਫ ਰਜਿਸਟਰੀ ਕਰਵਾਈ ਹੈ ਜੀ।
ਇਸ ਤੋਂ ਇਲਾਵਾ ਲੋਕਾਂ ਕੋਲ ਈਜ਼ੀ ਜਮਾਬੰਦੀ ਪੋਰਟਲ ਦਾ ਵੀ ਵਿਕਲਪ ਹੈ, ਜਿਸ ਨਾਲ ਲੋਕ ਘਰ ਬੈਠੇ ਹੀ ਸਰਕਾਰ ਦੁਆਰਾ ਨਿਰਧਾਰਿਤ ਫੀਸ ਜਮ੍ਹਾਂ ਕਰਵਾ ਕੇ ਜ਼ਮੀਨ ਜਾਇਦਾਦ ਦੀ ਫਰਦ ਜਾਂ ਜਮਾਬੰਦੀ ਦੀ ਤਸਦੀਕਸ਼ੁਦਾ ਕਾਪੀ ਆਨਲਾਈਨ ਪ੍ਰਾਪਤ ਕਰ ਸਕਦੇ ਹਨ।
ਤਹਿਸੀਲਾਂ ਦਾ ਜਿਹੜਾ ਭ੍ਰਿਸ਼ਟਾਚਾਰ ਹੈ, ਉਹ ਤੇ ਹੁਣ ਕਾਬੂ ਪਾ ਰਹੇ ਹਾਂ। ਆਨਲਾਈਨ ਕਰ ਰਹੇ ਹਾਂ ਸਾਰਾ ਕੁਝ। ਰਜਿਸਟਰੀ ਆਪਣੇ ਘਰੇ ਬੈਠ ਕੇ ਲਿਖ ਸਕਦੇ ਹੋ ਜਾਂ ਫਿਰ ਜਾ ਕੇ ਸੇਵਾ ਕੇਂਦਰ ਉੱਥੇ ਤਹਿਸੀਲ 'ਚ ਹੈ, ਉੱਥੋਂ ਲਿਖਾ ਲਓ। ਸਿੰਪਲ ਪੰਜਾਬੀ 'ਚ ਰਜਿਸਟਰੀ ਹੈ, ਫਰਦ ਆਨਲਾਈਨ ਹੈ, ਇੰਤਕਾਲ ਜਾਣਸਾਰ ਹੋ ਜਾਂਦੇ ਨੇ। ਤੁਹਾਨੂੰ ਮੋਬਾਈਲ ਤੇ ਟਾਈਮ ਮਿਲ ਜਾਂਦਾ ਵੀ 3:15 ਵਜੇ ਤੋਂ ਲੈ ਕੇ 3:30 ਵਜੇ ਤੱਕ ਤੁਸੀਂ ਆ ਜਾਓ। ਉਹਨਾਂ 15 ਮਿੰਟਾਂ ਦੇ ਵਿੱਚ ਹੀ ਤੁਹਾਡਾ ਕੰਮ ਜਿਹੜਾ ਤਹਿਸੀਲਾਂ ਦੇ ਵਿੱਚ ਹੋ ਜਾਊਗਾ। ਕੋਈ ਭ੍ਰਿਸ਼ਟਾਚਾਰ ਨਹੀਂ, ਕੋਈ ਬੰਦਾ ਪੈਸਾ ਨਹੀਂ ਮੰਗੂਗਾ।
Dainik Savera ਨਾਲ ਜੁੜ ਚੁੱਕੇ ਹੋ ਤੁਸੀਂ। ਮੋਗਾ ਨਾਲ ਜੁੜੀ ਖਬਰ ਦਾ ਜ਼ਿਕਰ ਕਰ ਰਹੇ ਹਾਂ, ਜਿੱਥੇ ਸਵੇਰ ਤੋਂ ਹੀ Moga Police ਐਕਸ਼ਨ ਦੇ ਵਿੱਚ ਨਜ਼ਰ ਆ ਰਹੀ ਹੈ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ Moga Police ਦੇ ਵੱਲੋਂ ਕਾਸੋ ਆਪਰੇਸ਼ਨ ਚਲਾਇਆ ਗਿਆ ਹੈ। ਤਸਵੀਰਾਂ ਤੁਹਾਨੂੰ ਸਕਰੀਨ ਤੇ ਦਿਖਾ ਰਹੇ ਹਾਂ। ਜ਼ਿਲ੍ਹਾ ਮੋਗਾ ਦੀਆਂ ਇਹ ਤਸਵੀਰਾਂ ਨੇ, ਜਿੱਥੇ ਸਵੇਰ ਤੋਂ ਹੀ Moga Police ਐਕਸ਼ਨ ਦੇ ਵਿੱਚ ਨਜ਼ਰ ਆ ਰਹੀ ਹੈ। ਨਸ਼ਿਆਂ ਖਿਲਾਫ ਪੁਲਿਸ ਦੇ ਵੱਲੋਂ ਇਹ ਕਾਸੋ ਆਪਰੇਸ਼ਨ ਚਲਾਇਆ ਗਿਆ ਹੈ। ਮੌਕੇ ਤੇ ਏਡੀਜੀਪੀ ਸ਼ਿਵ ਕੁਮਾਰ ਵਰਮਾ ਅਤੇ ਐਸਐਸਪੀ ਅਜੇ ਗਾਂਧੀ ਵੀ ਮੌਜੂਦ ਨੇ। ਨਸ਼ਾ ਤਸਕਰਾਂ ਦੇ ਘਰਾਂ ਦੀ ਤਲਾਸ਼ੀ ਲਈ ਜਾ ਰਹੀ ਹੈ। ਤਾਂ ਨਸ਼ਿਆਂ ਖਿਲਾਫ ਲਗਾਤਾਰ ਪੰਜਾਬ ਪੁਲਿਸ ਦੀ ਜੰਗ ਜਾਰੀ ਹੈ। ਲਗਾਤਾਰ ਹੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਨਸ਼ਾ ਤਸਕਰਾਂ ਤੇ ਜਿਹੜਾ ਆ ਉਹ ਸ਼ਿਕੰਜਾ ਕੱਸਿਆ ਜਾ ਰਿਹਾ ਹੈ ਤੇ ਹੁਣ ਇਸੇ ਮੁਹਿੰਮ ਦੇ ਤਹਿਤ Moga Police ਨੇ ਏਡੀਜੀਪੀ ਸ਼ਿਵ ਕੁਮਾਰ ਦੀ ਅਗਵਾਈ ਦੇ ਹੇਠ ਮੋਗਾ ਜ਼ਿਲ੍ਹੇ ਦੇ ਵਿੱਚ ਕਾਸੋ ਆਪਰੇਸ਼ਨ ਚਲਾਇਆ ਹੈ। ਐਸਐਸਪੀ ਅਜੇ ਗਾਂਧੀ, ਐਸਪੀਡੀ ਬਾਲਕ੍ਰਿਸ਼ਨ ਅਤੇ ਜ਼ਿਲ੍ਹੇ ਦੇ ਸਾਰੇ ਹੀ ਡੀਐਸਪੀ ਤੇ ਐਸਐਚਓ ਜਿਹੜੇ ਨੇ ਇਸ ਆਪਰੇਸ਼ਨ ਦੇ ਦੌਰਾਨ ਮੌਜੂਦ ਰਹੇ ਨੇ ਤੇ ਇਸ ਦੌਰਾਨ ਨਸ਼ਾ ਤਸਕਰਾਂ ਦੇ ਘਰਾਂ ਦੀ ਤਲਾਸ਼ੀ ਲਈ ਗਈ ਹੈ। ਤਾਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਲਗਾਤਾਰ ਨਸ਼ਾ ਤਸਕਰਾਂ ਤੇ ਸ਼ਿਕੰਜਾ ਕੱਸਿਆ ਜਾ ਰਿਹਾ ਹੈ, ਜਿਸ ਦੇ ਤਹਿਤ ਪੰਜਾਬ ਪੁਲਿਸ ਦੇ ਵੱਲੋਂ ਲਗਾਤਾਰ ਸਰਚ ਆਪਰੇਸ਼ਨ ਚਲਾਏ ਜਾ ਰਹੇ ਨੇ ਤੇ ਹੁਣ Moga Police ਦੇ ਵੱਲੋਂ ਇੱਕ ਕਾਸੋ ਆਪਰੇਸ਼ਨ ਚਲਾਇਆ ਗਿਆ ਹੈ, ਜਿਸ ਦੇ ਵਿੱਚ ਏਡੀਜੀਪੀ ਸ਼ਿਵ ਕੁਮਾਰ ਵਰਮਾ ਅਤੇ ਐਸਐਸਪੀ ਅਜੇ ਗਾਂਧੀ ਵੀ ਜਿਹੜੇ ਨੇ ਮੌਕੇ ਤੇ ਮੌਜੂਦ ਰਹੇ ਨੇ। ਨਸ਼ਾ ਤਸਕਰਾਂ ਦੇ ਘਰਾਂ ਦੀ ਬਰੀਕੀ ਦੇ ਨਾਲ ਤਲਾਸ਼ੀ ਲਈ ਗਈ ਹੈ।
ਹਾਂ, ਅੱਜ ਕੈਸੋ ਆਪਰੇਸ਼ਨ ਸਪੈਸ਼ਲੀ ਚਲਾਇਆ। ਇਨਫੈਕਟ Moga Police ਜਦੋਂ ਤੋਂ ਇਹ ਮੁਹਿੰਮ ਸ਼ੁਰੂ ਹੋਈ ਹੈ, ਕਰੀਬ ਕਰੀਬ 142 ਕੈਸੋ ਆਪਰੇਸ਼ਨਸ ਟੋਟਲ ਚਲਾ ਚੁੱਕੀ ਹੈ। ਮੈਂ ਤਾਂ ਮਹੀਨੇ 'ਚ ਇੱਕ ਦੋ ਵਾਰੀ ਆਉਣਾ ਹੁੰਦਾ, ਲੇਕਿਨ ਸਬ ਡਿਵੀਜ਼ਨ ਲੈਵਲ ਤੇ ਕੈਸੋ ਆਪਰੇਸ਼ਨਸ ਚੱਲਦੇ ਰਹਿੰਦੇ ਹੈ, ਉਹਦੀ ਇਤਲਾ ਤੁਹਾਨੂੰ ਦਿੱਤੀ ਵੀ ਜਾਂਦੀ ਹੈ।
ਤੇ ਹੁਣ ਤੱਕ ਜਿਹੜੀ ਮੁਹਿੰਮ ਹੈ ਉਹ ਕਾਫੀ ਸਕਸੈਸਫੁਲ ਰਹੀ ਹੈ। 800 ਦੇ ਕਰੀਬ ਤੱਕ FIR register ਹੋ ਚੁੱਕੀਆਂ ਨੇ। ਆਲਮੋਸਟ 1450 ਬੰਦੇ ਫੜੇ ਜਾ ਚੁੱਕੇ ਹੈ। 800 ਦੇ ਵਿੱਚੋਂ ਆਲਮੋਸਟ 40 ਦੇ ਵਿੱਚ ਕਮਰਸ਼ੀਅਲ ਜਿਹੜੀ ਹੈ ਉਹ FIR ਨੇ ਤੇ ਟੋਟਲ ਹੀਰੋਇਨ ਦੀ ਰਿਕਵਰੀ 20 ਕਿਲੋ ਤੋਂ ਵੱਧ ਹੈ। ਇਸ ਤੋਂ ਇਲਾਵਾ ਜਿਹੜਾ ਪ੍ਰੋਐਕਟਿਵ ਅਸੀਂ ਕੰਮ ਕੀਤਾ ਹੈ Moga Police ਨੇ, ਉਹ ਇਹ ਹੈ ਕਿ ਜਿਹੜੇ ਰਿਹੈਬਿਲਿਟੇਸ਼ਨ ਸੈਂਟਰ ਦੇ ਵਿੱਚ ਆਲਮੋਸਟ 650 ਐਡਿਕਟ ਸੀਗੇ, ਉਹ 175 ਐਡਿਕਟ ਇਹੋ ਜਿਹੇ ਨੇ ਜਿਹੜਾ ਸੈਕਸ਼ਨ 64A ਦੇ ਵਿੱਚ ਆਪਣੇ ਆਪ ਨੂੰ ਐਕਸੈਪਟ ਕਰ ਲੈਂਦੇ ਆ ਤੇ ਉਹਨਾਂ ਨੂੰ ਭੇਜਿਆ ਜਾਂਦਾ ਰਿਹੈਬਿਲਿਟੇਸ਼ਨ ਸੈਂਟਰ। ਇਸ ਤੋਂ ਇਲਾਵਾ ਊਟ ਸੈਂਟਰ ਦੇ ਵਿੱਚ ਆਮਦ ਬੜੀ ਵੱਧ ਗਈ ਹੈ। ਇਹਦੇ ਵਿੱਚ ਤੁਹਾਨੂੰ ਧਿਆਨ ਹੋਏਗਾ ਕਿ ਸਾਡੀ ਸੰਪਰਕ ਮੀਟਿੰਗ ਵੀ ਹੁੰਦੀਆਂ ਨੇ, ਉਹਦੇ ਵਿੱਚ ਸਾਰੇ ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ, ਮੇਰੇ ਵੱਲੋਂ ਸਾਰਿਆਂ ਨੂੰ ਮੋਟੀਵੇਟ ਕੀਤਾ ਜਾਂਦਾ ਹੈ ਕਿ ਜਿਹੜੇ ਡਰੱਗ ਐਡਿਕਟਸ ਨੇ ਉਹਨੂੰ ਊਟ ਸੈਂਟਰ ਭੇਜੋ। ਉਹਦਾ ਵਧੀਆ ਰਿਜ਼ਲਟ ਨਿਕਲ ਕੇ ਸਾਹਮਣੇ ਆਇਆ। ਆਲਮੋਸਟ 700 ਜਿਹੜੇ ਡਰੱਗ ਐਡਿਕਟਸ ਨੇ ਉਹ ਊਟ ਸੈਂਟਰ ਤੋਂ ਦੁਬਾਰਾ ਦਵਾਈ ਲੈਣੀ ਸ਼ੁਰੂ ਕਰਤੀ ਹੈ। ਮੈਂ ਉਹੀ ਅੱਜ ਫੀਡਬੈਕ ਲੈ ਰਿਹਾ ਸੀ। ਉਹਦੇ ਵਿੱਚ ਉਹਨਾਂ ਦੀ ਜਿਹੜੀ ਟੇਪਰਿੰਗ ਹੈ ਉਹ ਵਧੀਆ ਤਰੀਕੇ ਨਾਲ ਚੱਲ ਰਹੀ ਹੈ। ਉਹਦਾ ਅਸੀਂ ਇਹੀ ਡਿਸਕਸ ਕਰ ਰਹੇ ਸੀ ਕਿ ਹੋਰ ਉਪਰਾਲਾ ਕਰਦੇ ਹਾਂ ਕਿ ਤਾਂ ਕਿ ਉਹਨਾਂ ਦੇ ਆਬਜ਼ਰਵੇਸ਼ਨ ਰੱਖੀ ਜਾਵੇ, ਉਹ ਰਿਲੈਪਸ ਨਾ ਹੋਣ। ਇਸ ਤੋਂ ਇਲਾਵਾ ਅਸੀਂ 6 ਦੇ ਕਰੀਬ ਘਰ ਢਾਏ ਹੋਏ ਹੈ ਤੇ ਜਿਹੜੀ ਸੇਫ ਪੰਜਾਬ ਸਾਡੀ ਹੈਲਪਲਾਈਨ ਹੈ ਉਹਦਾ ਕਨਵਰਜ਼ਨ ਰੇਟ ਬਹੁਤ ਵਧੀਆ ਹੈ। 450 ਦੇ ਵਿੱਚੋਂ ਆਲਮੋਸਟ 155 FIR register ਹੋਈਆਂ ਨੇ ਤੇ ਅਸੀਂ ਇਹ ਮੁਹਿੰਮ ਨੂੰ ਉਸੀ ਤੇਜ਼ੀ ਨਾਲ ਅੱਗੇ ਰੱਖ ਰਹੇ ਨੇ। ਤੇ ਜਿਸ ਤਰ੍ਹਾਂ ਅਵੇਲੇਬਿਲਟੀ ਤੇ ਉਸ ਚੀਜ਼ ਦਾ ਸਵਾਲ ਹੈ, ਉਹਦਾ ਕਾਫੀ ਪੋਜ਼ੀਟਿਵ ਹੈ ਕਿ ਉਹ ਕਾਫੀ ਘੱਟ ਗਈ ਹੈ ਤੇ ਤਾਂ ਹੀ ਕਰਕੇ ਊਟ ਸੈਂਟਰ ਤੇ ਜਿਹੜੇ ਬੱਚੇ ਲੱਗ ਗਏ ਉਹ ਹੁਣ ਦੁਬਾਰਾ ਰਿਲੈਪਸ ਨਹੀਂ ਹੋ ਰਹੇ। ਇਹ ਇੱਕ ਵਧੀਆ ਫੀਡਬੈਕ ਹੈ ਇਸ ਚੀਜ਼ ਦਾ ਕਿ ਸਾਡੀ ਮੁਹਿੰਮ ਜਿਹੜੀ ਹੈ ਉਹ ਰੰਗ ਲਿਆਈ ਜਾ ਰਹੀ ਹੈ ਤੇ ਅੱਗੇ ਵਾਸਤੇ ਵੀ ਅਸੀਂ ਇਸੀ ਤਰੀਕੇ ਨਾਲ ਮਿਹਨਤ ਕਰਦੇ ਰਹਾਂਗੇ ਜੀ।
ਸਰ, ਇਹ ਵੀ ਕਿਹਾ ਜਾ ਰਿਹਾ ਕਿ ਬੱਚਿਆਂ ਨੂੰ ਵੀ ਜਿਹੜਾ ਡਿਲੀਵਰੀ ਲਈ ਯੂਜ਼ ਕੀਤਾ ਜਾਂਦਾ, ਉਹਦੇ ਲਈ ਵੀ ਇੱਕ ਵੱਡੀ ਚੁਣੌਤੀ ਹੈ ਪੁਲਿਸ ਲਈ ਕਿ ਕਿਸ ਤਰ੍ਹਾਂ ਉਹਨਾਂ ਨੂੰ ਰੋਕਿਆ ਜਾਏਗਾ?
ਤੇ ਇਹਦੇ ਵਿੱਚ ਸਰਕਾਰ ਦੇ ਜਿਹੜੇ ਹੋਰ ਅਦਾਰੇ ਹੈ, ਮੈਂ ਪਹਿਲਾਂ ਵੀ ਕਿਹਾ ਸੀ, ਅਸੀਂ ਸਾਰਿਆਂ ਨੂੰ ਇਨਵੋਲਵ ਕਰ ਰਹੇ ਹਾਂ। ਹੈਲਥ ਡਿਪਾਰਟਮੈਂਟ ਹੈ, ਸੋਸ਼ਲ ਡਿਪਾਰਟਮੈਂਟ ਹੈ, ਜਿਹੜਾ EMPLOYMENT ਦਾ ਇਹਨਾਂ ਨੇ ਟੀਚਾ ਰੱਖਿਆ ਹੋਇਆ ਹੈ, ਵੋਕੇਸ਼ਨਲ ਟ੍ਰੇਨਿੰਗ ਵਗੈਰਾ ਦੇ ਰਹੇ ਨੇ, ਉਹ ਸਾਰੇ ਉਪਰਾਲੇ ਚੱਲ ਰਹੇ ਹੈ। ਇਹ ਵੈਸੇ ਬੱਚਿਆਂ ਦਾ ਜਿਹੜਾ ਹੈ ਉਹ ਕਾਫੀ ਘੱਟ ਨਿਗਾਹ 'ਚ ਆਉਂਦਾ ਹੈ ਤੇ ਲੇਕਿਨ ਇਹ ਬੜੀ ਸੀਰੀਅਸ ਗੱਲ ਹੈ, ਇਸ 'ਤੇ ਅਸੀਂ ਗੌਰ ਕਰਾਂਗੇ ਤੇ ਇਸ 'ਤੇ ਕੋਈ ਉਪਰਾਲੇ ਖੋਜਾਂਗੇ ਤਾਂ ਕਿ ਫੈਮਲੀਜ਼ ਐਟਲੀਸਟ ਬੱਚਿਆਂ ਨੂੰ ਅੱਗੇ ਨਾ ਵਧਾਉਣ ਇਸ ਕੰਮ 'ਚ।
ਸਰ, ਕਾਰਨ ਕੀ ਸਮਝਦੇ ਹੋ, ਲਗਾਤਾਰ ਪੁਲਿਸ ਵੱਲੋਂ ਜਦੋਂ ਸਰਚ ਵੀ ਕੀਤੀ ਜਾਂਦੀ, ਪਰ ਫਿਰ ਵੀ ਇੱਥੇ ਜਿਹੜੇ ਨਸ਼ਾ ਤਸਕਰ ਬਾਜ ਨਹੀਂ ਆ ਰਹੇ?
ਬਹੁਤ ਫਰਕ ਪੈ ਗਿਆ, ਬਹੁਤ ਜ਼ਿਆਦਾ ਫਰਕ ਪੈ ਗਿਆ। ਮੈਂ ਉਹੀ ਅੱਜ ਫੀਡਬੈਕ ਲੈ ਰਿਹਾ ਸੀ ਕਿ ਇਹ ਜਿਹੜੇ ਜੋ ਦੋ ਮੈਂ ਘਰ ਵਿਜ਼ਿਟ ਕੀਤੇ ਹੈ, ਇਹਨਾਂ ਦਾ ਐਕਚੁਅਲ 'ਚ ਹੋਰ ਕੋਈ ਕੰਮ ਨਹੀਂ ਹੈ। ਹੁਣ ਉਪਰਾਲਾ ਇਹ ਹੀ ਹੈ ਕਿ ਇਹਨਾਂ ਨੂੰ ਅਗਰ ਕੋਈ ਹੋਰ ਕੰਮ ਤੇ ਲੱਗ ਜਾਣਗੇ ਤੇ ਸ਼ਾਇਦ ਇਹ ਚੀਜ਼ ਛੱਡ ਦੇਣ। ਇਹ ਬੜੇ ਛੋਟੇ ਲੈਵਲ ਦੇ ਸਮਗਲਰ ਨੇ, ਬਹੁਤ ਛੋਟੇ ਲੈਵਲ ਦੇ ਸਮਗਲਰ ਨੇ। ਤੁਸੀਂ ਵੀ ਇਹਨਾਂ ਦੇ ਘਰ ਦੇਖੇ ਹੈ, ਘਰ 'ਚ ਕੀ ਹੈ? ਦਰਵਾਜ਼ੇ ਵੀ ਨਹੀਂ ਹੈ, ਭਾਂਡੇ ਐਂ ਹੀ ਪਏ ਹੈ, ਠੀਕ ਹੈ ਜੀ, ਕੱਪੜੇ ਲੱਤੇ ਵੀ ਐਂ ਹੀ ਹੈਗੇ ਹੈ।
ਇਹ ਇੱਕ ਸਮਾਜਿਕ ਪ੍ਰੋਬਲਮ ਹੈ, ਜਿਹੜੇ ਇਸ ਤਰੀਕੇ ਦੇ ਪੈਡਲਰ ਹੈਗੇ ਹੈ, ਤੇ ਇਹਨਾਂ ਨੂੰ ਅਸੀਂ ਦੂਜੇ ਤਰੀਕੇ ਨਾਲ ਡੀਲ ਕਰਨਾ ਪੈਣਾ ਹੈ, ਜਿਹਦੇ ਵਿੱਚ ਵੋਕੇਸ਼ਨਲ ਟ੍ਰੇਨਿੰਗ ਮੈਂ ਕਿਹਾ ਹੈ, ਤੇ ਇਹਨਾਂ ਤੇ ਅਸੀਂ ਪੂਰੀ ਨਜ਼ਰ ਰੱਖਾਂਗੇ। ਇਹ ਕਦ ਤੱਕ ਇਹੋ ਜਿਹਾ ਕੰਮ ਕਰਦੇ ਰਹਾਂਗੇ? ਅਸੀਂ ਥੱਕਣਾ ਨਹੀਂ, ਇਹਨਾਂ ਨੂੰ ਹਟਾ ਕੇ ਛੱਡਾਂਗੇ।
ਸਰ, ਤਸਕਰਾਂ ਨੂੰ ਕੀ ਚੇਤਾਵਨੀ ਕੀ ਦੇ ਰਹੇ ਹੋ ਤੁਸੀਂ?
ਇਹ ਕੋਈ ਚੇਤਾਵਨੀ ਹੈ ਕਿ ਕੰਮ ਛੱਡ ਦਿਓ, ਏਰੀਆ ਨਹੀਂ ਛੱਡਣਾ, ਉੱਥੇ ਹੀ ਰਹੋ, ਕੰਮ ਛੱਡ ਦਿਓ, ਦੂਜਾ ਕੰਮ ਫੜ ਲਓ। ਉਹਦੇ ਵਿੱਚ ਸਾਡੇ ਵੱਲੋਂ, ਪੁਲਿਸ ਵੱਲੋਂ, ਐਡਮਿਨਿਸਟ੍ਰੇਸ਼ਨ ਵੱਲੋਂ, ਸਰਕਾਰ ਵੱਲੋਂ ਤੁਹਾਨੂੰ ਸਾਰਾ ਸਹਿਯੋਗ ਦਿੱਤਾ ਜਾਏਗਾ। ਤੁਹਾਡੀ ਰੋਜੀ ਰੋਟੀ ਕਮਾਉਣ ਲਈ ਜਿੰਨੇ ਪੈਸੇ ਦੀ ਲੋੜ ਹੈਗੀ ਹੈ, ਸਰਕਾਰਾਂ ਦੀ ਬਹੁਤ ਸਕੀਮਾਂ ਹੈਗੀਆਂ ਨੇ, ਤੁਸੀਂ ਅੱਗੇ ਆਓ, ਸਕੀਮਾਂ ਨੂੰ ਸਮਝੋ ਤੇ ਆਪਣੇ ਬੱਚਿਆਂ ਦਾ ਭਵਿੱਖ ਸੁਰੱਖਿਅਤ ਰੱਖੋ।
ਏਡੀਜੀਪੀ ਸਰ, ਇੱਕ ਤਾਂ ਤੁਸੀਂ ਛੋਟੇ ਸਮਗਲਰਾਂ ਦੀ ਗੱਲ ਕੀਤੀ ਹੈ, ਛੋਟੇ ਛੋਟੇ ਘਰ ਨੇ ਇਹਨਾਂ ਦੇ, ਜਦੋਂ ਕਾਸੋ ਆਪਰੇਸ਼ਨ ਹੁੰਦਾ ਹੈ। ਵੱਡੇ ਜਿਹੜੇ ਮਗਰਮੱਛ ਨੇ ਉਹਨਾਂ ਤੱਕ ਜਿਹੜੀ ਹੈ ਕਦੋਂ ਤੱਕ ਪਹੁੰਚ ਜਿਹੜੀ ਹੁੰਦੀ ਹੈ ਜਾਂ ਰਿਕਵਰੀ ਜ਼ਰੂਰ Moga Police ਵੱਲੋਂ ਵੱਡੀਆਂ ਰਿਕਵਰੀਆਂ ਕੀਤੀਆਂ ਜਾ ਰਹੀਆਂ ਨੇ, ਪਰ ਫਿਰ ਵੀ ਜਿਹੜੀ ਹੈ ਨਸ਼ਾ ਨੂੰ ਠੱਲ ਪਾਉਣ ਲਈ ਵੱਡੇ ਸਮਗਲਰ ਤੋਂ ਕਿਸ ਤਰ੍ਹਾਂ?
ਨਹੀਂ, ਵੱਡੀ ਰਿਕਵਰੀ ਲਈ ਐਕਚੁਅਲੀ ਅਸੀਂ ਕਿਸੇ ਇੱਕ ਡਿਸਟ੍ਰਿਕਟ ਨੂੰ ਚਿੰਨ੍ਹਿਤ ਨਹੀਂ ਕਰ ਸਕਦੇ, ਉਹ ਸਟੇਟ ਲੈਵਲ ਦੇ ਆਪਰੇਸ਼ਨਸ ਹੁੰਦੇ ਆ। ਤੁਸੀਂ ਦੇਖਦੇ ਹੀ ਹੋਵੋਗੇ, ਹੁਣੀ ਫਰੀਦਕੋਟ ਨੇ 11 ਕਿਲੋ ਹੈਰੋਇਨ ਫੜੀ ਹੈ। ਅਸੀਂ ਉਹ ਕਰ ਰਹੇ ਨੇ। ਈਵਨ ਜਿਹੜਾ ਕ੍ਰਾਸ ਬਾਰਡਰ ਲਿੰਕੇਜਸ ਨੇ, ਉਸ ਤੇ ਵੀ ਅਸੀਂ ਕਾਫੀ ਨਕੇਲ ਕਸੀ ਹੈ, ਤੇ ਇਹੋ ਜਿਹੀ ਕੋਈ ਗੱਲ ਨਹੀਂ ਹੈ। ਇੱਥੇ ਸਪਲਾਈ ਘਟ ਗਈ, ਤੁਹਾਨੂੰ ਵੀ ਅੰਦਾਜ਼ਾ ਹੋਏਗਾ ਕਿ ਇਹ ਜਿਹੜੇ ਡਰੱਗਸ ਨੇ, ਇਹਨਾਂ ਦਾ ਰੇਟ ਆਲਮੋਸਟ 3-4 ਗੁਣਾ ਹੋ ਗਿਆ। ਉਹ ਕਿਉਂ ਹੋ ਗਿਆ? ਉੱਪਰੋਂ ਸਪਲਾਈ ਘਟੀ ਹੈ। ਤੇ ਅਸੀਂ ਜਿਹੜੇ ਵੱਡੇ ਸਮਗਲਰ ਦੀ ਗੱਲ ਕਰਦੇ ਹੋ, ਬਿਲਕੁਲ ਉਹਨਾਂ ਦੇ ਖਿਲਾਫ ਕਾਰਵਾਈ ਕਰਦੇ ਹਾਂ, ਸਟੇਟ ਲੈਵਲ ਤੇ ਕਾਰਵਾਈ ਕਰਦੇ ਹਾਂ, ਤੇ ਜਿਹੜੇ ਡਿਸਟ੍ਰਿਕਟ ਨੂੰ ਮਾਲੂਮ ਪੈ ਜਾਂਦਾ ਇਹ ਵੱਡਾ ਸਮਗਲਰ ਹੈ, ਤੇ ਉਸ ਤੇ ਉਹ ਡਿਸਟ੍ਰਿਕਟ ਵੀ ਕਾਰਵਾਈ ਕਰਦਾ ਹੈ। ਇਹ ਇੱਕ ਸਿੰਕਰੋਨਾਈਜ਼ਡ ਆਪਰੇਸ਼ਨਸ ਹੁੰਦੇ ਆ, ਇਹ ਸਾਡੇ ਲਗਾਤਾਰ ਚੱਲਦੇ ਰਹਿੰਦੇ ਆ।
ਸਰ, ਪੁਲਿਸ ਵੱਲੋਂ ਤਾਂ ਲਗਾਤਾਰ ਪ੍ਰਯਾਸ ਕੀਤੇ ਜਾ ਰਹੇ ਆ, ਪਰ ਜ਼ਿਆਦਾਤਰ ਕੀ ਹੈ, ਜਿਹੜੇ ਤਸਕਰ ਆ ਬਾਜ਼ ਨਹੀਂ ਆ ਰਹੇ। ਦੂਸਰੇ ਪਾਸੇ ਜਿਹੜੇ ਲੋਕ ਆ, ਜੇ ਕੋਈ ਪੁਲਿਸ ਨੂੰ ਇਨਫੋਰਮੇਸ਼ਨ ਦਿੰਦਾ ਹੈ ਤਾਂ ਉਹ ਲੀਕ ਹੋ ਜਾਂਦੀ ਹੈ ਜੀ।
ਨਹੀਂ, ਦੇਖੋ, ਸੇਫ ਪੰਜਾਬ ਦਾ ਜਿਹੜਾ ਹੈ ਨਾ, ਉਹ ਬਹੁਤ ਵਧੀਆ ਸਿਸਟਮ ਬਣਾਇਆ ਹੋਇਆ। ਉਹਦੇ ਵਿੱਚ ਆਇਡੈਂਟੀਟੀ ਨਹੀਂ ਹੁੰਦੀ ਕਿਸੇ ਦੀ ਤੇ ਇਮੀਡੀਏਟ ਕਾਰਵਾਈ ਹੁੰਦੀ ਹੈ। ਤੇ ਉਹਦੇ ਵਿੱਚ ਤੁਸੀਂ ਇਹ ਮੰਨ ਕੇ ਚੱਲੋ ਕਿ ਵਿਦਇਨ 2-3 ਆਵਰਸ ਜਿਹੜੀ ਉਸ ਤੇ ਕੰਪਲੇਂਟ ਆਉਂਦੀ ਹੈ, ਉਹਦਾ ਜਵਾਬ ਡਿਸਟ੍ਰਿਕਟ ਪੁਲਿਸ ਨੂੰ ਦੇਣਾ ਪੈਂਦਾ, ਕੀ ਕਾਰਵਾਈ ਹੋਈ, ਕੀ ਨਹੀਂ ਹੋਈ। ਤਾਂ ਹੀ ਕਈ ਡਿਸਟ੍ਰਿਕਟਾਂ ਦੇ ਵਿੱਚ ਉਹਦੀ ਪਰਸੈਂਟੇਜ 60% ਤੱਕ ਹੈਗੀ ਹੈ ਕਨਵਰਜ਼ਨ ਦਾ, ਕਿ ਸੇਫ ਪੰਜਾਬ ਤੇ ਜਦੋਂ ਕੰਪਲੇਂਟ ਆਈ ਤੇ ਇਮੀਡੀਏਟਲੀ ਕਾਰਵਾਈ ਹੋ ਗਈ।
ਅਪੀਲ ਕੀ ਕਰੋਗੇ ਸਰ ਲੋਕਾਂ ਨੂੰ?
ਲੋਕਾਂ ਨੂੰ ਇੱਕੋ ਹੀ ਅਪੀਲ ਹੈ ਜੀ, ਇੱਕ ਦੂਜੇ ਦਾ ਸਾਥ ਦਿਓ। ਹੁਣ ਜਿਵੇਂ ਮੈਂ ਮੁਹੱਲਾ ਦੇਖ ਰਿਹਾ ਇੱਥੇ ਇਹੋ ਜਿਹੇ ਘਰ ਜਿਹੜੇ ਨੇ, ਮੈਂ ਦੂਸਰੇ ਵਸਨੀਕ ਨੂੰ ਇਹ ਅਪੀਲ ਕਰਾਂਗਾ ਕਿ ਵੀ ਇਹੋ ਜਿਹੇ ਘਰ ਵਾਲਿਆਂ ਨੂੰ ਤੁਸੀਂ ਸਮਝਾਓ, ਉਹਨਾਂ ਤੇ ਨਿਗਾਹ ਰੱਖੋ, ਉਹਨਾਂ ਦੀ ਮਦਦ ਕਰੋ ਤਾਂ ਕਿ ਆਪਣੀ ਰੋਜੀ ਰੋਟੀ ਉਹ ਦੂਜੇ ਤਰੀਕੇ ਨਾਲ ਕਮਾ ਸਕਣ ਤੇ ਆਪਣੇ ਮੁਹੱਲੇ ਦੇ ਜਿਹੜੇ ਬੱਚੇ ਉਹਨਾਂ ਨੂੰ ਖਰਾਬ ਨਾ ਕਰਨ।